Ganesh Chaturthi ਨੂੰ ਲੈ ਕੇ ਪੂਰੇ ਦੇਸ਼ ਵਿੱਚ ਜ਼ੋਰਾਂ ਸ਼ੋਰਾਂ ਦੇ ਨਾਲ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਉੱਥੇ ਹੀ ਜੇਕਰ amritsar ਸ਼ਹਿਰ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਵੀ ਤਿਆਰੀ ਸ਼ੁਰੂ ਹੋ ਚੁੱਕੀ ਹੈ। Ganesh Chaturthi ਨੂੰ ਲੈ ਕੇ ਬਾਜ਼ਾਰਾਂ ਦੇ ਵਿੱਚ ਵੀ ਰੌਣਕਾਂ ਵੇਖਣ ਨੂੰ ਮਿਲ ਰਹੀਆਂ ਹੈ। 7 ਸਤੰਬਰ ਨੂੰ ਪੰਡਾਲਾਂ ਵਿੱਚ ਭਗਵਾਨ ਗਣੇਸ਼ ਵਿਰਾਜਣਗੇ। ਉੱਥੇ ਹੀ ਜੇਕਰ ਸ਼ਿਲਪਕਾਰਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਵੱਲੋਂ ਵੀ ਤਿਆਰੀਆਂ ਖਿੱਚ ਲਈਆਂ ਗਈਆਂ ਨੇ। ਗਣੇਸ਼ ਜੀ ਦੀ ਮੂਰਤੀਆਂ ਨੂੰ ਅੰਤਮ ਰੂਪ ਦੇਣ ਦੇ ਵਿੱਚ ਜੁਟੇ ਹੋਏ ਨੇ। ਭਗਵਾਨ ਗਣੇਸ਼ ਦੀ ਮੂਰਤੀਆਂ ਦੀ ਵਿਕਰੀ ਸ਼ੁਰੂ ਹੋ ਗਈ ਹੈ। ਅਜਿਹੇ ਦੇ ਵਿੱਚ ਬਾਜ਼ਾਰਾਂ ਦੇ ਵਿੱਚ ਮੂਰਤੀ ਖਰੀਦਣ ਵਾਲਿਆਂ ਦੀ ਵੀ ਭੀੜ ਲੱਗ ਗਈ ਹੈ। ਸ਼ਿਲਪਕਾਰਾਂ ਦੀ ਮੰਨੀਏ ਤਾਂ ਸਾਲ ਭਰ ਉਹ ਇਸ ਤਿਉਹਾਰ ਦਾ ਇੰਤਜ਼ਾਰ ਕਰਦੇ ਨੇ। Ganesh Chaturthi ਨੂੰ ਬਸ ਕੁਝ ਦਿਨ ਹੀ ਬਚੇ ਨੇ, ਇਸ ਲਈ ਮੂਰਤੀਆਂ ਨੂੰ ਬਣਾਉਣ ਦਾ ਕੰਮ ਤੇ ਉਹਨਾਂ ਨੂੰ ਅੰਤਿਮ ਰੂਪ ਦੇਣ ਦਾ ਕੰਮ ਸ਼ੁਰੂ ਕਰ ਲਿਆ ਗਿਆ ਹੈ। ਹਾਲਾਂਕਿ ਭਗਵਾਨ ਗਣੇਸ਼ ਦੀ ਮੂਰਤੀ ਨੂੰ ਅੰਤਿਮ ਸਰੂਪ ਦੇਣ ਦੇ ਲਈ ਕੰਮ ਹੁਣ ਅੰਤਿਮ ਚਰਨ ਉੱਤੇ ਨੇ। ਸ਼ਿਲਪਕਾਰਾਂ ਦੀ ਮੰਨੀਏ ਤਾਂ ਬੜੀ ਹੀ ਬਰੀਕੀਆਂ ਦੇ ਨਾਲ ਵੱਖ-ਵੱਖ ਰੰਗਾਂ ਦੇ ਨਾਲ ਭਗਵਾਨ ਗਣੇਸ਼ ਦੀ ਮੂਰਤੀਆਂ ਦਾ ਸ਼ਿੰਗਾਰ ਕੀਤਾ ਜਾਂਦਾ ਹੈ। ਸ਼ਿਲਪਕਾਰਾਂ ਨੇ ਦਾਅਵਾ ਕੀਤਾ ਹੈ ਕਿ ਇਹ ਮੂਰਤੀਆਂ ਗਣੇਸ਼ ਜੀ ਦੇ ਭਗਤਾਂ ਨੂੰ ਜ਼ਰੂਰ ਪਸੰਦ ਆਉਣਗੀਆਂ। ਦੱਸ ਦਈਏ ਕਿ ਇਸ ਸਾਲ Ganesh Chaturthi 6 ਸਤੰਬਰ ਦੀ ਸ਼ਾਮ ਨੂੰ ਮਹੂਰਤ ਸ਼ੁਰੂ ਹੁੰਦਾ ਹੈ ਤੇ 7 ਸਤੰਬਰ ਨੂੰ ਪੂਰਾ ਦਿਨ ਇਹ ਮਹੂਰਤ ਚੱਲੇਗਾ। Ganesh Chaturthi ਦਾ ਤਿਉਹਾਰ 10 ਦਿਨ ਤੱਕ ਮਨਾਇਆ ਜਾਂਦਾ ਹੈ। Amritsar ਤੋਂ ਅਕਸ਼ੇ ਦੀ ਰਿਪੋਰਟ, Amritsar Kesari.